ਲੈ ਸਾੜਤਾ।
ਉਲਟਾ ਜਾਲ ਦਿੱਤਾ ਤੁਸੀਂ, ਦੱਸ।
ਦੀ ਸਾਡੀ ਕਰਦੀ ਪਈ ਡਰਾਇੰਗ। ਨਹੀਂ, ਕਲਰ ਫਿਲ ਕਰ ਰਹੇ ਹੋ?
ਹਾਂਜੀ।
ਦਿਖਾਓ। ਵਾਓ ਨਿਧੀ ਜੀ, ਆਪਣੀ ਤਾਂ ਥਾਲੀ ਤਿਆਰ ਹੋ ਗਈ ਹੈ ਰੋਟੀ ਵਾਲੀ, ਤੇ ਤੁਸੀਂ ਵੀ ਖਾਓ ਜੀ, ਸਵੇਰ ਦਾ ਨਾਸ਼ਤਾ ਛਕੋ ਜੀ, ਚਾਵਲ ਨਾਲ ਮਸ਼ਰੂਮ ਵਾਲੀ ਸਬਜ਼ੀ ਤੇ ਨਾਲ ਫੁਲਕੇ। ਨਿਧੀ ਜੀ, ਆ ਗਈ ਚਾਹ। ਚਾਹ ਦੇ ਨਾਲ ਹੁਣ ਆਊਗਾ ਜੀ। ਲੈ ਵੀ ਮੰਮੀ ਨੇ ਵੀ ਤੋੜ ਕੇ ਦਿੱਤੀ। ਲੋ ਜੀ ਅਲਸੀ। ਤੇ ਲੋ ਜੀ, ਹਾਲਤ ਤੁਸੀਂ ਮੇਰੀ ਦੇਖ ਸਕਦੇ ਕੀ ਬਣਿਆ ਹੋਇਆ, ਸਿਰ ਤੋਂ ਲੈ ਕੇ ਪੈਰਾਂ ਤੱਕ। ਆਹ ਦੇਖੋ, ਸਾਰੇ ਕੱਪੜੇ ਗੰਦੇ ਹੋਏ ਆ। ਔਰ ਰੀਜ਼ਨ ਪਤਾ ਕੀ ਆ? ਸਾਡੀ ਗਾਈਆਂ ਦਾ ਨਾ ਇੱਥੇ ਤੇ ਦੇਖਿਆ ਹੋਣਾ ਕਿ ਅਸੀਂ ਥੋੜੀ ਨਾ ਮਤਲਬ ਥੋੜੀ ਬਹੁਤੀ ਮਤਲਬ ਝੌਂਪੜੀ ਟਾਈਪ ਜੀ ਪਾਈ ਹੋਈ ਸੀ ਤੇ ਮਤਲਬ ਕੱਖ ਵਗੈਰਾ ਦਾ ਪਾਇਆ ਸੀ। ਉਹ ਮੀਂਹ ਹੋਇਆ, ਪਤਾ ਨਹੀਂ ਕੀ ਚੱਕਰ ਪਿਆ, ਉਹ ਡਿੱਗ ਗਈ। ਹਾਂਜੀ, ਹੁਣ ਟਾਈਮ ਲੱਗਾ ਤੁਹਾਡਾ ਹੈ? 6 ਵੱਜ ਗਏ ਤਾਂ ਹੁਣ ਤੋੜਨ ਆ ਗਏ ਮੇਥੀ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਦਾ ਵਲੋਗ ਸ਼ੁਰੂ ਕਰਨ ਜਾ ਰਹੇ। ਅੱਜ ਪੈ ਰਹੀ ਸੀ ਹਲਕੀ ਹਲਕੀ ਬਾਰਿਸ਼ ਤੇ ਆਪਾਂ ਚੁੱਲ੍ਹੇ ਤੇ ਬਣਾਉਣ ਜਾ ਰਹੇ ਹਾਂ ਜੀ ਅੱਜ ਸਬਜ਼ੀ। ਤੇ ਲੋ ਜੀ, ਬੈਠੇ ਆ ਜੀ ਮੰਮੀ ਹੁਣੀ ਨਾਲ, ਅੱਗ ਸੇਕਦੇ ਪਏ ਆ ਤੇ ਬਿਲਕੁਲ ਹੁਣ ਤੁੜਕਾ ਵਗੈਰਾ ਲਾਉਣਾ ਵਾ ਤੇ ਐਣੀ ਅੱਜ ਸਬਜ਼ੀ ਬਣਾ ਰਹੇ ਆ। ਦੇਖੋ, ਖੁੰਬਾਂ ਦੀ ਸਬਜ਼ੀ ਲੈ ਕੇ ਆਏ ਸੀ, ਉਹ ਬਣਾਵਾਂਗੇ ਨਾਲ ਮਟਰ ਤੇ ਬਾਕੀ ਹੈ ਆ ਮਸ਼ਰੂਮ ਜਾਂ ਖੁੰਬਾ ਕਹਿ ਲਓ, ਚੱਲਦਾ ਸਾਰਾ ਕੁਝ।
ਮਸ਼ਰੂਮ ਹੁੰਦਾ, ਮਸ਼ਰੂਮ।
ਤੇ ਬਾਕੀ ਬਲੌਗ ਨਾਲ ਇੱਥੇ ਬਣੇ ਰਹੋ ਜੀ। Thank you so much ਜੀ, ਇੰਨਾ ਜ਼ਿਆਦਾ ਪਿਆਰ ਦਿੰਦੇ, ਇਸ ਬਲੌਗ ਨੂੰ ਵੀ ਜਰੂਰ ਦਿਓ, ਵੱਧ ਤੋਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਬਾਕੀ ਆਉਂਦੇ ਐ ਨਹੀਂ ਤੇ ਫਿਰ ਤੁਹਾਨੂੰ ਮਿਲਾਉਂਦੇ ਐ ਨਹੀਂ ਨਾ ਵੀ। ਤੇ ਬਸ ਬਾਕੀ ਮੌਸਮ ਦੇਖੋ ਤੇ ਹਲਕਾ ਹਲਕਾ ਤਾਂ ਮੀਂਹ ਪਿਆ, ਦੇਖੋ ਆਹ ਦੇ ਉਲਟ ਆਪਣਾ ਬਾਹਰ ਹੀ ਖੜਾ ਸੀ ਤੇ ਮੀਂਹ ਦੇ ਨਾਲ ਭਿੱਜ ਗਿਆ। ਦੇਖੋ ਸਾਰਾ ਕਿੰਨਾ ਜ਼ਿਆਦਾ ਆ ਵੀ ਗਿੱਲਾ ਹੋ ਗਿਆ, ਦੇਖੋ ਕਾਫੀ ਜ਼ਿਆਦਾ ਗਿੱਲਾ ਹੋ ਗਿਆ ਵਾ। ਤੇ ਉਹਦਾ ਹੁਣ ਧੁੱਪ ਚੜਨ ਲੱਗ ਪਈ ਆ ਤੇ ਥੋੜਾ ਜਿਹਾ ਮੀਂਹ ਪਿਆ ਸੀ ਤੇ ਬਾਕੀ ਪਤਾ ਨਹੀਂ ਕੋਈ ਪੈ ਵੀ ਸਕਦਾ, ਕਿਉਂਕਿ ਨੈਟ ਦੇ ਉੱਤੇ 80% ਦੱਸਦਾ ਪਿਆ ਵਾ। ਤਾਂ ਇਹ ਸਾਰਾ ਗਿੱਲਾ ਹੋ ਗਿਆ। ਚਲੋ ਧੋ ਹੋ ਗਿਆ। ਆਹ ਦੇਖੋ ਕਿੱਦਾਂ ਲੱਗਦਾ ਇੱਥੇ ਆਪਣਾ YouTube ਦਾ ਨਾਮ ਲਿਖਿਆ ਹੋਇਆ ਚੈਨਲ ਦਾ, ਜਰੂਰ ਦੱਸਿਓ ਕਿੱਦਾਂ ਲੱਗਦਾ। ਤਾਂ ਬਾਕੀ ਹੁਣ ਇਹਨੂੰ ਸਾਫ਼ ਸੁਫ ਕਰਦੇ ਆ ਰੁੱਕ ਕੇ, ਲੰਗਰ ਪ੍ਰਸ਼ਾਦਾ ਛਕ ਕੇ ਜੀ। ਚਲੋ ਜੀ, ਐਣੀ ਅੱਜ ਬਣਾ ਰਹੇ ਸਬਜੀ।
ਅੱਗੇ ਨਹੀਂ ਬਣਾਈ ਕਦੇ?
ਆ ਅੱਗੇ ਕਿਤੇ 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 ਬਣਾਉਂਦੇ ਆ। ਦੇਖੋ, ਦੋ ਦੋ ਤਵੇ ਰੱਖੇ ਆ ਚੁੱਲ੍ਹੇ ਤੇ, ਦੋ ਦੋ ਤਵੇ ਰੱਖ ਕੇ ਨਾ ਰੋਟੀ ਪਕਾਈ ਜਾਂਦੀ ਹੈ ਇਦਾਂ, ਹਨਾ?
ਇੱਕ ਇੱਧਰ, ਇੱਕ ਉੱਧਰ।
ਉਧਰ ਪਰਲੀ ਸਾਈਡ ਵੀ ਉਹ ਦੇਖੋ ਜਗ੍ਹਾ ਨਾ, ਉਧਰ ਦੀ ਸਾਈਡ ਵੀ ਸੇਕ ਨਿਕਲਦਾ ਹੁੰਦਾ। ਠੀਕ ਆ ਨਾ? ਤੇ ਵਧੀਆ ਹੀ ਸਬਜ਼ੀ ਬਣਾਉਣੀ, ਠੀਕ ਆ ਅੱਜ ਘੈਂਟ ਜੀ। ਓਕੇ।
ਓਕੇ।
ਚਲੋ ਜੀ।
ਮਾੜੀ ਹੁੰਦੀ ਤੁਸੀਂ।
ਚੁੱਲ੍ਹੇ ਸਬਜ਼ੀ ਤਾਂ ਅਲੱਗ ਨਹੀਂ ਯਾਰ ਲੱਗਦਾ, ਸਰਦੀਆਂ ਜ਼ਿਆਦਾਤਰ ਚੁੱਲ੍ਹਾ ਬਾਲਿਆ ਜਾਂਦਾ। ਮੰਮੀ ਜੀ, ਹੱਥ ਸਾੜ ਲੈਣਾ ਸੀ ਉਹਨੇ, ਦੇਖਿਆ?
ਦੇਖਿਆ ਨਹੀਂ ਮੈਂ ਉਹਨੂੰ ਅੱਗ।
ਮੰਮੀ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕਰ ਦਿੱਤੀ।
ਸਤਿ ਸ਼੍ਰੀ ਅਕਾਲ। ਮੰਮੀ ਥੋੜੀ ਝਿਜਕਦੇ ਆ।
ਜੇ ਕਿਤੇ ਮੰਮੀ ਸਾਡੀ। ਤੇ ਲੋ ਜੀ, ਤੇਲ ਚਾੜ ਦਿੱਤਾ ਉੱਤੇ।
ਚਾੜਤਾ।
ਆਹੋ, ਤੇਲ ਪਾਤਾ।
ਇਹ ਪਤੀਲਾ ਹੁਣ ਰੋਜ਼ ਹੀ ਉੱਤੇ ਰੱਖ ਲਈਦਾ, ਤਾਂ ਹੁਣ ਇੱਥੇ ਮਿਹਨਤ ਨਹੀਂ ਕਰੀਦੀ ਇੰਨੀ। ਹੁਣ ਇਕੱਠਾ
ਹਾਂ, ਉਹ ਆ ਰੇ ਫੇਰ ਆ ਗਈ।
ਇਹ ਕਾਲਾ ਹੋ ਗਿਆ ਜ਼ਿਆਦਾ।
ਹੀ ਸਾਫ਼ ਕਰਨਾ।
ਹਾਂਜੀ, ਆ ਗਏ ਤੁਸੀਂ? ਉਹ ਆ ਗਈ ਫੇਰ।
ਭੈਣ, ਤੈਨੂੰ ਰੋਟੀ ਦਿੱਤੀ ਤਾਂ ਹੈ।
ਪੁੱਤ, ਪਾ ਦਿੱਤੀ ਰੋਟੀ ਤੈਨੂੰ, ਹੁਣ ਬਣਦੀ ਰੋਟੀ ਫੇਰ ਦਿੰਨੇ ਆ।
ਜਾਂ ਕੁੰਡਾ ਲਾ ਕੇ।
ਤੇ ਮੈਂ ਹੁਣ ਆਹ ਲੈ ਲਾ। ਅੱਜ ਮੈਂ ਜਿੰਨੇ, ਪਤਾ ਨਹੀਂ ਕੀ ਹੁੰਦਾ, ਜਿੰਨੀ ਵਾਰੀ ਮੈਂ ਕਰਦੀ ਨਾ, ਇੱਕ ਮਿਰਚ ਰਹਿ ਹੀ ਜਾਂਦੀ।
ਹਾਂ, ਦੇਖਿਆ, ਮਿਰਚ ਰਹਿ ਗਈ ਹੈ। ਗ੍ਰਾਈਂਡ ਪਤਾ ਨੀ ਚੰਗੀ ਤਰ੍ਹਾਂ ਕਰਦੇ ਨਹੀਂ ਤੁਸੀਂ।
ਐਵੇਂ ਮੈਂ ਤਾਂ ਕਿੰਨਾ ਟਾਈਮ, ਮੈਨੂੰ ਪਤਾ ਵੀ ਇੱਕ ਰਹਿ ਜਾਣੀ ਆ।
ਚਲੋ ਕੋਈ ਨਹੀਂ, ਇਹ ਹੁਣ ਐਂ ਕੱਟ ਕੇ ਤਾਂ ਪਾ ਦਿਓ।
ਹੁਣ ਕੱਟ ਕੇ ਪਾਉਣੀ ਪੈਣੀ।
ਤੇ ਬਾਕੀ ਜਿਹੜਾ ਗ੍ਰਾਈਂਡ ਮਟੀਰੀਅਲ ਉਹ ਪਾ ਦਿਓ।
ਜਾਓ ਮਿਰਚ ਲੈ ਕੇ ਆਓ, ਲੈ ਕੇ ਆਓ, ਕਰਦ ਲੈ ਕੇ ਆਓ ਅੰਦਰੋਂ।
ਅੱਛਾ, ਮੈਂ ਲੈ ਕੇ ਆਵਾਂ? ਕਿਉਂ?
ਜਾਓ।
ਨੋ ਨੋ, ਜਲਦੀ ਜਲਦੀ ਤੁੜਕਾ ਕਰੋ, ਪਾਓ ਪਾ ਲਓ, ਪਾ ਲਓ।
ਚੱਲ ਜਾਓ ਯਾਰ, ਚੱਲ ਜਾਓ।
ਹਾਂ, ਇਹ ਆ ਹੌਲੀ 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 ਟੁੱਟ ਜਾਣਾ, ਨਹੀਂ ਤਾਂ ਉਹ ਫਿਰ ਗ੍ਰਾਈਂਡ ਕਿੱਥੋਂ ਕਰਨਾ? ਇਹਨਾਂ ਡੱਬਾ ਵੀ ਨਹੀਂ ਮਿਲਣਾ, ਸੈੱਟ ਖਰਾਬ ਹੋ ਜਾਣਾ ਸਾਰਾ।
ਨਹੀਂ।
ਚਲੋ
ਚੱਲ ਜਾਓ, ਜਾਓ, ਪਿਆਜ਼ ਉਹ ਲੈ ਕੇ ਆਓ,
ਤਾਂ ਚਲੋ, ਤੜਕਾ ਚਾੜੋ ਦੇ ਜੀ।
ਕਰਦ ਲੈ ਕੇ ਆਓ। ਨਹੀਂ, ਰਹਿਣ ਹੀ ਦੋ, ਮੈਂ ਜਾਣਾ ਹੀ ਆ ਟਮਾਟਰ ਗ੍ਰਾਈਂਡ ਕਰਨ।
ਹਾਂ, ਟਮਾਟਰ ਤੇ ਗ੍ਰਾਈਂਡ ਕਰ ਲਿਓ।
ਆਹੋ।
ਠੀਕ ਆ
ਚਲੋ।
ਜੀ। ਮਾਤਾ ਸ਼੍ਰੀ ਸਾਡੇ, ਮੰਮੀ, ਮੰਮੀ ਸਾਡੀ ਗੁੱਸੇ ਹੋ ਜਾਂਦੀ ਕਿਵੇਂ ਦੀ।
ਹਾਂਜੀ ਦੱਸੋ।
ਮੰਮੀ ਦਾ ਦਿਲ ਨਹੀਂ ਲੱਗਾ, 2 ਦਿਨ ਮੈਂ ਨਹੀਂ ਹੈਗਾ ਜੀ, ਮੇਰਾ ਦਿਲ ਨਹੀਂ ਲੱਗਾ ਨਾ ਮੰਮੀ।
ਤੇ ਗੁੱਸੇ ਤਾਂ ਹੋਣਾ ਹੀ ਆ ਤੇ ਤੂੰ ਕਹਿਣਾ ਮੰਨਦਾ ਨਹੀਂ।
ਹਾਂ, ਮੰਮੀ ਕਹਿੰਦੇ ਮੇਰਾ ਦਿਲ ਨਹੀਂ ਲੱਗਾ। ਮੰਮੀ ਨੂੰ ਕਿਤੇ ਘੁਮਾ ਕੇ ਲੈ ਕੇ ਆਉਣਾ ਨਾ ਮੰਮੀ, ਜਾਣਾ ਕਿਤੇ ਘੁੰਮਣ?
ਜਾਵਾਂਗੇ ਤੇ ਨਾਨਕੇ ਵੱਲ ਘੁੰਮ ਕੇ ਆਉਂਦੇ ਆ।
ਚਲੋ ਦੇਖਦੇ ਆਂ ਕੀ ਪਲਾਨ ਬਣਦਾ ਵਾ ਤੇ ਕਿੱਥੇ ਜਾਂਦੇ ਆ, ਬਾਕੀ ਦੇਖਦੇ ਆ। ਬਾਕੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਮੌਸਮ ਵੀ ਥੋੜਾ ਏਦਾਂ ਦਾ ਹੀ ਆ। ਆ ਲੈ ਸਾੜਤਾ।
ਉਲਟਾ ਜਾਲ ਦਿੱਤਾ ਤੁਸੀਂ, ਦੱਸ।
ਓ
ਚੱਲ ਜਾਲਿਆ ਮੰਮੀ।
ਮੇਰਾ ਕੀ ਕਸੂਰ ਹੈ? ਬੈਠਾ ਇਹ ਸੀ ਲਾ ਕੇ।
ਮੰਮੀ, ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ, ਮੈਨੂੰ ਪਤਾ।
ਤਾਂ
ਤੁਹਾਡੇ ਦੋਨਾਂ ਦੀ ਗਲਤੀ ਆ, ਮੰਮੀ ਦੀ ਤੇ ਤੁਹਾਡੀ।
ਮੈਨੂੰ ਪਤਾ ਹੀ ਨਹੀਂ ਲੱਗਿਆ।
ਮੈਂ ਕਹਿ ਕੇ ਗਈ ਤੁਹਾਨੂੰ, ਮੈਂ ਟਮਾਟਰ ਕਰਕੇ ਆਈ।
ਹਾਂ, ਚਲ ਕੋਈ ਨਹੀਂ, ਬਚ ਗਿਆ, ਬਚ ਗਿਆ। ਇਹਨਾਂ ਨਹੀਂ ਕੁਝ ਹੋਇਆ, ਕੁਝ ਨਹੀਂ ਹੋਇਆ, ਕੋਈ ਗੱਲ ਨਹੀਂ।
ਉਹ ਗੱਲਾਂ ਗੱਲਾਂ ਚ ਇਹਨੇ ਕੀਤਾ ਨਹੀਂ ਚੱਜ ਨਾਲ।
ਗੱਲਾਂ ਗੱਲਾਂ ਚ ਨਹੀਂ, ਬਲੌਗ ਚ ਤੁਹਾਨੂੰ ਯਾਦ ਭੁੱਲ ਗਿਆ।
ਯਾਦ ਹੀ ਭੁੱਲ ਗਿਆ। ਆ ਲਓ, ਆ ਵੀ ਆ ਗਏ, ਮਸ਼ਰੂਮ ਵੀ ਆ ਗਏ। ਦੇਖੋ, ਆਹ ਸੇਵਾ ਹੋ ਰਹੀ ਹੈ ਅਜੇ। ਅਜੇ ਪੂਜਾ ਵੀ ਸੇਵਾ ਕਰਾ ਰਹੀ ਹੈ। ਚਲ ਗਈ ਪੂਜਾ, ਦੌੜ ਗਈ ਮਿੰਟੋ ਮਿੰਟੀ। ਹਾਂ, ਲਓ ਜੀ, ਮਸ਼ਰੂਮ ਬਿਲਕੁਲ ਰੈਡੀ ਹੋ ਗਏ ਆ।
ਅੱਗੇ ਸਰਗਮ ਕਰਾਉਂਦੇ ਆ।
ਤੇ ਬਈ ਹਰੇ ਮਟਰ ਕਿੱਦਾਂ ਵੇ?
ਹਰੇ ਮਟਰ। ਸਰਗਮ ਨੇ ਮੰਮੀ ਇੱਕ ਉੱਥੇ ਸਹੁਰਿਆਂ ਨੇ ਸਬਜ਼ੀ ਖਾਧੀ ਸੀ, ਕਹਿੰਦੇ ਹੋਰ ਲੈ ਲਓ।
ਹਾਂ, ਵਧੀਆ, ਮਸ਼ਰੂਮ ਖਾਣੇ ਵਧੀਆ ਹੁੰਦੇ ਜੀ। ਤੇ ਚਲੋ, ਹਾਂ ਲਓ ਜੀ, ਅੱਗ ਅੱਗ ਵੀ ਅੱਗ ਬਾਲ ਦੋ ਚੰਗੀ ਤਰ੍ਹਾਂ, ਸੇਕਾ ਦੇ ਦਿਓ ਹਨਾ।
ਅੱਛੇ ਹੁੰਦੇ, ਗਰਮ ਹੁੰਦੇ ਨਾ ਠੰਡਾ।
ਠੀਕ ਆ ਨਾ? ਓਕੇ ਆ।
ਵਧੀਆ ਹੁੰਦੇ, ਗਰਮ ਹੁੰਦੇ ਨਾ, ਤਾਂ ਕਰਕੇ ਠੰਡਾ ਚ ਵਧੀਆ ਹੁੰਦੇ।
ਹਾਂ, ਆਹੋ, ਇਹ ਤਾਂ ਹੈ। ਜੀ ਸਾਡੀ ਕਰਦੀ ਪਈ ਡਰਾਇੰਗ। ਨਹੀਂ, ਕਲਰ ਫਿਲ ਕਰ ਰਹੇ ਹੋ?
ਹਾਂਜੀ।
ਦਿਖਾਓ। ਵਾਓ ਨਿਧੀ, ਨਿਧੀ ਹੈਲੋ ਕਰ ਦੋ ਸਾਰਿਆਂ ਨੂੰ ਇੱਕ ਵਾਰੀ।
ਨਹੀਂ।
ਨਹੀਂ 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 ਕਰਦੇ ਨਾ ਦੂਆ ਹਰ ਟਾਈਮ। ਤੇ ਨਿਧੀ ਬਸ ਲੱਗੀ ਹੈ ਸਵੇਰੇ ਉੱਠ ਕੇ, ਕਹਿੰਦੀ ਮੈਂ ਪਾਪਾ ਡਰਾਇੰਗ ਕਰਨੀ ਹੈ, ਕਲਰ ਫਿਲ ਕਰਨੇ ਹੈ। देखो, नहीं किया तो नहीं है पूरा, कलर फिल कर दो इसको अच्छी तरह से।
ओए नीनू,
ਕਿਹਦੀ ਕਾਪੀ ਆ?
ये तो निधि की लग रही है मुझे तो।
नहीं, गगा की है।
गग्गा की है जी, आपकी नहीं है?
नहीं,
ओके, मुझे लगा कि शायद आपकी है।
मेरा है, मेरा।
आपकी है? ओके, चलो जल्दी जल्दी फिल कर दो, फिल कर दो फिर।
ओके, मैं कलर कर, ठीक है, रिपीट कर देता हूँ।
वेरी गुड। नहीं, ये कौन सा कलर फिल कर रहे हो?
Red colour.
Red colour fill कर रहे हो?
हाँ,
वाओ, ये तो बहुत अच्छा है फिर तो।
मैं कलर कर दूँ अच्छे से।
हाँ चलो कर लो फिल तुम। है हो गया?
ਤੜਕਾ ਰੈਡੀ ਹੋ ਗਿਆ ਬਿਲਕੁਲ। ਟਮਾਟਰ ਵੀ ਪਾਤੇ ਮੈਂ, ਸੰਗਮ ਭੱਜ ਗਏ ਸੀ ਉੱਧਰ।
हाँ
ਟਮਾਟਰ ਵੀ ਪਾਤੇ, ਨਮਕ ਵੀ ਪਾਤਾ, ਹਲਦੀ ਵੀ ਪਾਤੀ। ਬਸ ਹੁਣ ਮੈਂ ਲੱਗੀ ਪਾਣੀ ਪਾਉਣ। ਪਾਣੀ ਪਾ ਕੇ ਮਸ਼ਰੂਮ ਪਾ ਕੇ ਹੁਣ ਰਝਾਉਂਦੇ ਆ। ਉਹਨਾਂ ਚਿਰ ਜਾਓ ਤੁਸੀਂ ਮੰਮੀ ਨਾਲ ਕੰਮ ਕਰਾਇਓ ਜਾ ਕੇ ਜਿਹੜਾ ਕਰਾਉਣਾ ਆ।
नहीं आओ चल रहा बस मैं।
ਇਹ ਦੇਖੋ ਹਮਾਰੀ ਤਰੀ ਬਣ ਗਈ।
ग्रेवी बन गई, ग्रेवी
ਆਏ ਰੱਬਾ। ਆਹੋ।
ले ਚੱਕ ਦੋ ਕੰਮ ਫਟੇ ਮਿੰਟੋ ਮਿੰਟੀ। ਅੱਜ ਕਹਿਣਾ ਬਲੌਗ ਸਾਰਾ ਕਰੇ ਮਸ਼ਰੂਮ ਤੇ ਹੀ ਬਣਾਤਾ।
ਹੋਰ ਕਹਿਣਾ ਕਿ ਪਹਿਲੀ ਵਾਰੀ ਖਾਧੀ ਆ।
ਨਹੀਂ ਨਹੀਂ, ਕਈ ਵਿੱਚ ਕਹਿ ਵੀ ਸਕਦੇ ਨਾ, ਕਹਿੰਦੇ ਨੇ ਕਿ ਐ ਕਹਿ ਦਿੰਦੇ ਆ, ਬਸ ਦਿਖਾਉਂਦੇ ਦਿਖਾਉਂਦੇ ਹੈ ਨਹੀਂ ਉਹ।
ਕਹਿਣਾ ਪਹਿਲੀ ਵਾਰੀ, ਪਹਿਲੀ ਵਾਰੀ ਖਾਧੀ, ਇੰਨਾ ਚਾਅ ਆਇਆ ਉਹਨੂੰ।
ਨਹੀਂ ਨਹੀਂ ਨਹੀਂ, ਨਾ ਨਾ ਜੀ, ਪਹਿਲੀ ਵਾਰੀ ਨਹੀਂ, ਬਹੁਤ ਵਾਰੀ ਖਾਧੀ ਆਪਾਂ, ਹੁਣ ਸਾਰਿਆਂ ਨੂੰ ਪਤਾ ਉਹ ਤਾਂ ਜਸਟ ਚਲੋ ਬਲੌਗ ਦੇ ਵਿੱਚ ਹੁੰਦਾ ਕਿ ਚਲੋ ਰੂਟੀਨ ਦੱਸਣੀ ਪੈਂਦੀ ਡੇਲੀ ਦੀ ਕਿ ਆਹ ਕੀ ਕਰਦੇ ਪਏ ਆ ਹਨਾ। ਮੈਂ ਫਿਰ ਬਲੌਗ ਫੇਰ ਜਿੱਦਾਂ ਕਈ ਕਹਿ ਵੀ ਸਕਦੇ ਕਿ ਹਾਂ ਵੀ ਮਿਸ ਕਰਦੇ ਤੁਸੀਂ ਕਈ ਚੀਜ਼ਾਂ, ਦੱਸ ਦਿੰਦੇ ਆ ਬਾਅਦ ਚ ਨਾ, ਉਹੀ ਗੱਲਾਂ ਤਾਂ ਕਹੀਏ ਆਪਾਂ ਤੇ ਇਸ ਕਰਕੇ।
ਚਲੋ ਹੋਰ ਰਿੱਝ ਲੈਂਦੇ।
ਤੇ ਚਲੋ ਰਿੱਝ ਲੈਣ ਤੋਂ ਫਿਰ ਕਰਦੇ ਹਾਂ। ਅੱਜ ਐਣੀ ਬਲੌਗ ਕੰਟੀਨਿਊ ਕਰੂਗੀ ਸਾਰਾ।
ਹੂੰ ਹੂੰ।
ਓਕੇ ਆਜੋ ਆਜੋ ਨਿਧੀ।
ਸਹੀ ਲੱਗਦਾ ਵਾ।
निधि अमरूद तोड़ रहे हो? अमरूद मिट्ठू को देने के लिए निधि?
ਉਹ ਵਾਲਾ ਉਹ ਨਹੀਂ, ਆਹੋ, ਉਹ ਸਹੀ ਲੱਗਦਾ।
कितने है?
ਉਹ ਦੇਖ ਸਾਹਮਣੇ।
नहीं यार, मैं समझ गया, छोटा जा आ वाला।
ਉਹ ਯਾਰ, ਉਹ ਦੇਖ। ਆਹ ਦੇਖ, ਆਹ ਵਾਲਾ। ਹਾਂ, ਇਹ ਦੇ ਦੇ।
चल देखते हैं। नहीं अमरूद तोड़न लगा वा।
ਦਾ ਵਾ।
चल ठीक आ, बा तोड़ते हैं, रुक जाओ। ਤੇ ਬੱਦਲ ਕਾਫੀ ਜ਼ਿਆਦਾ ਹੋ ਚੁੱਕਾ ਵਾ ਤੇ ਵੀ ਕਾਫੀ ਪੈ ਜਾਣਾ। ਤੁਹਾਡੇ ਇੱਧਰ ਕੀ ਮਾਹੌਲ ਆ ਜਰੂਰ ਕਮੈਂਟ 'ਚ ਦੱਸਿਓ। ਤੇ ਆਪਣੇ ਇੱਧਰ ਤਾਂ ਹੁਣ ਬੱਦਲ ਕਾਫੀ ਜ਼ਿਆਦਾ ਹੋ ਚੁੱਕਾ ਵਾ ਤੇ ਸਵੇਰੇ ਪਹਿਲਾਂ ਹਲਕਾ ਜਿਹਾ ਮੀਂਹ ਪਿਆ ਸੀ, ਹੁਣ ਜ਼ਿਆਦਾ ਹੀ ਪਊਗਾ ਕਿਉਂਕਿ ਦੇਖੋ ਕਿੰਨੀ ਕਾਲੀ ਘਾੜ ਵੱਜਣ ਲੱਗ ਪਈ ਆ, ਦੇਖੋ ਚੰਗਾ ਹੀ ਮੀਂਹ ਪੈ ਜਾਣਾ ਵਾ। ਤੇ ਚਲੋ ਥੋੜਾ ਜਲਦੀ ਜਲਦੀ ਕੰਮ ਕਰ ਲਈਏ ਤੇ ਚੱਲਦੇ ਆਂ ਘਰ, ਥੋੜਾ ਕੰਮ ਜਿਹਾ ਕਰਾ ਕੇ ਨਿਕਲਦੇ ਆਂ ਘਰ ਵਾਲੀ ਸਾਈਡ ਨੂੰ, ਕਿਉਂਕਿ ਫਿਰ ਮੀਂਹ 'ਚ ਫਿਰ ਗਿੱਲੇ ਹੋ ਜਾਂਗੇ, ਫਿਰ ਯਕਦਮ ਬਰਸਾਤ ਹੋਣੀ, ਮੈਨੂੰ ਇੰਨਾ ਪਤਾ ਯਕਦਮ ਮੀਂਹ ਪਊਗਾ ਜਦੋਂ ਵੀ ਪਿਆ ਤਾਂ। ਉਹ ਜੀ ਹਵਾ ਦੇਖੋ ਕਿੰਨੀ ਜ਼ਿਆਦਾ ਚੱਲਣ ਲੱਗ ਪਈ ਆ ਤੇ ਮੀਂਹ ਵੀ ਆ ਗਿਆ ਵਾ। ਤੇ ਉਹ ਦੇਖੋ ਮੌਸਮ ਦੇਖੋ ਕਿੱਦਾਂ ਉਹ ਪੂਰਾ ਬੱਦਲ ਬੱਦਲ ਹੋ ਗਿਆ ਉਹਦੇ ਕਾਫੀ ਜ਼ਿਆਦਾ।
ਤੇ ਮੀਂਹ ਬਹੁਤ ਜ਼ਿਆਦਾ ਪੈ ਜਾਣਾ ਵਾ ਤੇ ਲੱਗਦਾ ਇਦਾਂ ਹੀ ਆ, ਮਾਹੌਲ ਪੂਰਾ ਇਦਾਂ ਹੀ ਬਣਿਆ ਹੋਇਆ ਵਾ। ਤੇ ਮੈਂ ਇੱਧਰ ਆਈ ਥੋੜਾ ਆਪਣੇ ਇੱਧਰ ਨਵੇਂ ਘਰ ਵਾਲੀ ਸਾਈਡ, ਤੇ ਮੈਂ ਕਿਹਾ ਚਲੋ ਇੱਧਰ ਮਾੜਾ ਦੇਖਿਆ ਵਾ, ਮਾੜੀ ਮੋਟੀ ਨਿਗਾਹ ਨੂਗਾ ਮਾਰ ਆਈਏ। ਤੇ ਓਕੇ ਆ ਸਾਰਾ। ਤਾਂ ਹੁਣ ਆਪਾਂ ਆਪਣੇ ਘਰ ਚੱਲੇ ਦੂਏ ਜਿਹੜੇ ਪੁਰਾਣੇ ਘਰ, ਤੇ ਉੱਥੇ ਵੀ ਲੰਗਰ ਪ੍ਰਸ਼ਾਦਾ ਛਕਦੇ ਆ ਆਪਾਂ ਜੀ। ਆਪਣੀ ਤਾਂ ਥਾਲੀ ਤਿਆਰ ਹੋ ਗਈ ਹੈ ਰੋਟੀ ਵਾਲੀ, ਤੇ ਤੁਸੀਂ ਵੀ ਖਾਓ ਜੀ, ਸਵੇਰ ਦਾ ਨਾਸ਼ਤਾ ਛਕੋ ਜੀ, ਚਾਵਲ ਨਾਲ ਮਸ਼ਰੂਮ ਵਾਲੀ ਸਬਜ਼ੀ ਤੇ ਨਾਲ ਫੁਲਕੇ। ਤੇ ਚਲੋ ਹੁਣ ਆਪਾਂ ਖਾ ਲਈਏ। ਮਸੀਂ ਡਿੱਗਦਾ ਡਿੱਗਦਾ ਬਚਿਆ ਤਾਂ ਪੈਰ ਤੇ ਲੱਗਿਆ ਸੀ, ਮਸੀਂ ਬਚਿਆ ਡਿੱਗਦਾ ਡਿੱਗਦਾ। ਤਾਂ ਮੈਂ ਇਹਨੂੰ ਆਇਆ ਸੀ ਮੰਮੀ ਹੁਣਾਂ ਵੱਲ, ਤੇ ਥੋੜਾ ਖੇਤ ਦੇ ਹੁਣ ਪੱਠੇ ਪੁੱਠੇ ਵੱਢਣ ਲੱਗੇ ਆ, ਕਿਉਂਕਿ ਐਂ ਲੱਗਦਾ ਪਿਆ ਜਿੱਦਾਂ ਸ਼ਾਮ ਹੋ ਗਈ ਆ, ਰਾਤ ਪੈਣ ਵਾਲੀ ਆ। ਤਕਰੀਬਨ ਹਜੇ ਉਹੀ 12-1 ਵਜੇ ਦਾ ਟਾਈਮ ਆ, ਤੇ ਇਦਾਂ ਲੱਗਦੀ ਤਾਂ ਦੇਖੋ ਕਿੰਨੀ ਜ਼ਿਆਦੀ ਨਾ ਜਿੱਦਾਂ ਹੁਣ ਸ਼ਾਮ ਹੋਣ ਲੱਗੀ, ਰਾਤ ਪੈਣ ਵਾਲੀ, ਐ ਮਾਹੌਲ ਬਣਿਆ ਹੋਇਆ ਪੂਰਾ ਪੂਰਾ ਮੰਗਿਆ ਹੋਇਆ ਮਾਹੌਲ ਪੂਰਾ। ਉੱਪਰ ਦੇਖੋ ਬੱਦਲ ਬੱਦਲ ਐ ਪੂਰਾ ਚੜਿਆ, ਦੇਖੋ ਦਿਖਦਾ ਹੋਊਗਾ I hope ਤੁਹਾਨੂੰ। ਤੇ ਐ ਪੂਰਾ ਮੌਸਮ ਬਿਲਕੁਲ ਬਦਲਿਆ ਹੋਇਆ, ਠੰਡਾ ਮੌਸਮ ਆ। ਦੇਖੋ ਹਲਕੀ ਹਲਕੀ ਤੁਹਾਨੂੰ ਦੇਖੋ ਨਾ ਧੁੰਦ ਜੀ ਵਾਂਗੂ ਪਈ ਹੋਈ ਤਾਂ ਇਦਾਂ ਦੀ ਹਲਕੀ ਹਲਕੀ, ਉਹ ਦੇਖੋ ਤਾਂ ਧੁੰਦ ਟਾਈਪ ਜੀ ਲੱਗਦੀ ਪਈ ਆ, ਜਿੱਦਾਂ ਧੁੰਦ ਪੈਂਦੀ ਆ। ਤੇ ਮੀਂਹ ਕਾਫੀ ਬਾਹਰ ਜਾਣਾ ਮੇਰੇ ਹਿਸਾਬ ਨਾਲ, ਤੇ ਮੈਂ ਕਿਹਾ ਮੈਂ ਜਲਦੀ ਜਲਦੀ ਪੱਠਿਆਂ ਵਾਲਾ ਪਹਿਲਾਂ ਕੰਮ ਨਿਬੇੜ ਲਈਏ, ਕਿਉਂਕਿ ਇਹ ਕੰਮ ਜ਼ਰੂਰੀ ਹੈ।
ਚਲੋ ਵਿੱਚ ਸੰਗਮਰ ਵੀ, ਸੰਗਮਰ ਵੀ ਆ ਵਿੱਚ।
ਹੈਂ ਆਹੋ ਵੀ ਸ਼ਲਗਮ ਸਿੱਟੇ ਸੀ ਮੰਮੀ ਪੱਠੇ ਵੱਢਦੇ ਪਏ ਆ, ਦੇਖੋ ਸ਼ਲਗਮ
ਸਬਜ਼ੀ ਵੀ ਵਿੱਚ ਬੀਜੀ ਆ।
ਸਬਜੀ ਵਿੱਚ ਹੀ ਸ਼ਲਗਮ ਵਿੱਚ ਮੈਂ ਸਿੱਟਤੇ ਸੀ ਓਲੇ। ਤੇ ਮੰਮੀ ਵੱਢਦੇ ਪੱਠੇ, ਮੈਂ ਕਹਿੰਦੇ ਮੈਂ ਪੱਠੇ ਵੱਢਦੇ ਆ, ਤੇ ਜਲਦੀ ਜਲਦੀ ਬਸ ਪਾਉਣ ਵਾਲਾ ਕੰਮ ਕਰ ਤੇ ਫਿਰ ਚਲੀਏ। ਤੇ ਬਸ ਤੇ ਪਾਪਾ ਉਹਦਾ ਦੂਰ ਹੀ ਜਾਣਾ, ਆਪਾਂ ਨਾਲ ਹੀ ਆ ਇੱਥੇ ਆਪਣਾ ਨਵੇਂ ਘਰ ਦੇ ਨਾਲ ਹੀ ਇੱਥੇ ਹਵੇਲੀ ਆਪਣੀ ਆ, ਤੇ ਉਧਰ ਆਪਣਾ ਉਹ ਪੁਰਾਣਾ ਘਰ ਉਧਰ ਤੇ ਲਾਗੇ ਹੀ ਆ, ਮਤਲਬ ਇੰਨੀ ਦੂਰ ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ, ਮਤਲਬ ਲਾਗੇ ਹੀ ਆਪਾਂ ਜਲਦੀ ਦੇ ਪੱਠੇ ਵੱਢ ਕੇ ਕੁਤਰ ਕੇ ਫਿਰ ਕੰਮ ਨਿਬੇੜ ਦੇਣਾ। ਥੋੜਾ ਜਿਹਾ ਗਾਈਆਂ ਦਾ ਵੀ ਕਰਨਾ ਅਰੇਂਜਮੈਂਟ, ਥੋੜੀ ਟੀਨ ਸੀ ਗਾਈ ਦੀ, ਉਹ ਥੋੜੀ ਸੈੱਟ ਜੀ ਕਰਨੀ ਆ। ਤੇ ਉੱਪਰ ਥੋੜਾ ਜਿੱਦਾਂ ਹੁਣ ਤੁਹਾਨੂੰ ਪਤਾ ਉੱਪਰ ਪੱਤੇ ਪੁੱਤੇ ਸਫੇਦੇ ਹੈਗੇ ਆ, ਪੱਤੇ ਪੁੱਤੇ ਡਿੱਗ ਗਏ ਆ, ਉਹ ਥੋੜਾ ਸਾਫ਼ ਜੇ ਕਰਨੇ, ਕਿਉਂਕਿ ਪਾਣੀ ਰੁਕਦਾ ਨਾ ਫਿਰ ਟੀਨ ਦੇ ਵਿੱਚ ਨਾ ਚੋਣ ਲੱਗ ਪੈਂਦੀ ਟੀਨ।
ਇਹ ਸਬਜ਼ੀ ਬਣਾ ਲਊਗੀ।
ਤੇ ਆਹ ਲਓ ਇੱਕ ਹੋਰ ਸ਼ਲਗਮ, ਮੰਮੀ ਸ਼ਲਗਮ ਕੱਢੀ ਜਾਓ ਹੁਣ। ਆ ਸ਼ਲਗਮ ਤਾਂ ਸੋਹਣੇ ਨਿਕਲੇ ਐ ਨੀ ਹਨਾ ਮੰਮੀ?
ਤੇ ਸਬਜ਼ੀ ਨਹੀਂ ਬਣਾਉਣੀ?
ਹਾਂ ਇਹਦੇ ਨਾਲੇ ਸਬਜ਼ੀ ਬਣ ਜੂਗੀ ਹਨਾ।
ਮੈਂ ਕਿਹਾ ਸਬਜ਼ੀ ਬਣਾ ਲਊਗੀ।
ਤੇ ਸਵੇਰ ਦਾ ਤਾਂ ਆਪਾਂ ਫੁਲਕਾ ਛਕ ਚੁੱਕ ਲਿਆ ਵਾ, ਤੇ ਹੁਣ ਮੰਮੀ ਲੱਗੇ ਆ। ਮੰਮੀ ਠੰਡੇ ਦਾ ਨਹੀਂ ਪਤਾ ਹੈਂ?
ਨਹੀਂ ਨਹੀਂ, ਸਹੀ ਆ, ਸਹੀ ਆ। ਮੀਂਹ ਜ਼ਿਆਦਾ ਆ ਗਿਆ, ਫਿਰ ਠੰਡ ਜ਼ਿਆਦਾ ਹੋ ਜਾਣੀ ਆ।
ਹਾਂ ਤਰੇਲ ਉਧਰ ਕਾਫੀ ਪੈ ਗਈ ਆ ਉੱਤੇ ਨਾ, ਮੀਂਹ ਦੇ ਕਰਕੇ ਨਾ ਬੂੰਦਾਂ ਬੂੰਦਾਂ ਪਾਣੀ ਦੀਆਂ ਪੈ ਗਈਆਂ।
ਜ਼ਿਆਦਾ ਮੀਂਹ ਪੈ ਜਾਂਦਾ ਫੇਰ ਪੱਠੇ ਹੋਣੇ ਨਹੀਂ ਸੀ ਛੇਤੀ।
ਹਾਂ ਗਲਣ ਲੱਗ ਪੈਣੇ ਪੱਠੇ। ਤਾਂ ਆਪਾਂ ਇੱਧਰ ਸਾ ਢੇਰ ਢੂਰ ਢੇਰ ਸਿੱਟਤਾ ਸੀ ਥੋੜਾ ਜਿਹਾ। ਲੋ ਜੀ ਮੰਮੀ ਨਿੱਕੇ ਨਿੱਕੇ ਰਹਿਣ ਦੋ ਪੁੱਟਾਂ ਨੂੰ,
ਨਹੀਂ ਨਹੀਂ, ਮੈਂ ਕਿਹਾ ਸਬਜ਼ੀ ਬਣ ਜਾਊਗੀ।
ਨਿੱਕੇ ਦਾ ਕੀ ਬਣੂਗਾ, ਇਹ ਰੀਨ ਕਾ ਨਿੱਕਾ ਜਿਹਾ। ਆਹ ਦੇਖੋ ਆ ਵੀ ਸ਼ਲਗਮ, ਆਹ ਦੇਖੋ, ਆਹ ਦੇਖੋ ਆ ਵੀ ਸ਼ਲਗਮ ਵਿੱਚ ਲੱਗਾ, ਇਹਨੂੰ ਪੁੱਟਿਆ ਆਪਾਂ।
ਚਲੋ ਪਾਓ ਪੱਠੇ।
ਤੇ ਚਲੋ ਚਲੋ ਹੁਣ ਪੱਠੇ ਪਾ ਲਈਏ ਆਪਾਂ।
ਜੀ ਆ ਗਈ ਚਾਹ। ਚਾਹ ਦੇ ਨਾਲ ਹੁਣ ਆਊਗਾ ਜੀ, ਲੈ ਵੀ ਮੰਮੀ ਨੇ ਵੀ ਤੋੜ ਕੇ ਦਿੱਤੀ। ਲਓ ਜੀ ਅਲਸੀ, ਚਾਹ ਦੇ ਨਾਲ ਅਲਸੀ ਖਾਓ ਜੀ। ਦੇਖੋ ਜੀ ਮਿੱਤਰੋ, ਲਓ ਜੀ ਆਪਣੀ ਬੱਕਰੀਆਂ ਤੇ ਉਹ ਛੋਟੀ ਜਿਹੜੀ ਨਵੀਂ ਗਾਂ ਸੂਈ ਹੈ ਸਾਡੀ ਆਹ ਵਾਲੀ, ਤੇ ਉਹ ਉਹਦਾ ਛੋਟਾ ਜਿਹਾ ਬੱਚਾ ਜੀ। ਚਲੋ ਜੀ, ਬਾਕੀ ਮੀਂਹ ਕਾਫੀ ਜ਼ਿਆਦਾ ਪੈ ਰਿਹਾ, ਤੁਹਾਨੂੰ ਦਿਖਾਉਣਾ। ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਵਾ। ਆਹ ਦੇਖੋ ਕਾਫੀ ਮੀਂਹ ਪੈ ਰਿਹਾ ਵਾ, ਤੁਹਾਨੂੰ ਆਵਾਜ਼ ਵੀ ਸੁਣਦੀ ਹੋਊਗੀ I think. ਦੇਖੋ ਕਿੰਨਾ ਜ਼ਿਆਦਾ ਮੀਂਹ ਪੈਂਦਾ ਪਿਆ ਵਾ। ਤੇ ਆਪਾਂ ਇੱਥੇ ਹੁਣ ਗਾਈਆਂ ਕੋਲ ਸੀ ਤੇ ਚਲੋ ਜੀ, ਬਾਕੀ ਇਹਨਾਂ ਦਾ ਅਰੇਂਜਮੈਂਟ ਕਰਦੇ। ਥੱਲੇ ਆਪਾਂ ਸੁੱਕ ਸੁੱਕ ਪਾ ਦਿੱਤੀ ਹੈ। ਆ ਲਓ ਜੀ, ਹੈਲੋ, ਆ ਲਓ ਜੀ। ਮੈਂ ਇੱਕ ਦੇਖੋ ਕੀ ਕਰਦੀ, ਦੇਖੋ ਨਖਰੇ ਦੇਖੋ ਕਿੱਦਾਂ ਕਰਦੀ ਹੈ। ਉਧਰਲੀ ਸਾਈਡ ਵੀ ਸਾਡੀ ਗਾਈਆਂ ਵਾ, ਉਧਰ ਅੰਦਰ ਵੀ ਸ਼ੈੱਡ ਬਣਾਈ, ਉਧਰ ਵੀ ਗਾਈਆਂ ਆਪਣੀਆਂ। ਬਾਕੀ ਆਪਣਾ ਜਨਰੇਟਰ ਆ, ਤੁਹਾਨੂੰ ਪਤਾ ਹੀ ਆ। ਚਲੋ ਜੀ ਬਸ, ਬਾਕੀ ਆਪਾਂ ਇੱਧਰ ਇਹ ਪੋਰਸ਼ਨ ਅਲੱਗ ਕਰ ਦਿੱਤਾ, ਉਹ ਤੂੜੀ ਦਾ ਪੋਰਸ਼ਨ ਅਲੱਗ ਕਰ ਦਿੱਤਾ ਹੋਇਆ। ਕਾਫੀ ਤੂੜੀ ਪੈ ਜਾਂਦੀ ਹੈ, 3-4 ਕਿੱਲੇ ਆਰਾਮ ਨਾਲ ਤੂੜੀ ਪੈ ਜਾਂਦੀ ਇੱਥੇ। ਚਲੋ ਜੀ, ਚਲੋ ਜੀ, ਹਾਲ ਤੁਸੀਂ ਮੇਰੀ ਦੇਖ ਸਕਦੇ ਕੀ ਬਣਿਆ ਹੋਇਆ, ਸਿਰ ਤੋਂ ਲੈ ਕੇ ਪੈਰਾਂ ਤੱਕ। ਆ ਦੇਖੋ ਸਾਰੇ ਕੱਪੜੇ ਗੰਦੇ ਹੋਏ ਆ। ਔਰ ਰੀਜ਼ਨ ਪਤਾ ਕੀ ਆ, ਸਾਡੀ ਗਾਈਆਂ ਦਾ ਨਾ ਇੱਥੇ ਤੁਸੀਂ ਦੇਖਿਆ ਹੋਣਾ ਕਿ ਅਸੀਂ ਥੋੜੀ ਨਾ ਮਤਲਬ ਥੋੜੀ ਬਹੁਤੀ ਮਤਲਬ ਝੌਂਪੜੀ ਟਾਈਪ ਜੀ ਪਾਈ ਹੋਈ ਸੀ ਤੇ ਮਤਲਬ ਕੱਖ ਵਗੈਰਾ ਦਾ ਪਾਇਆ ਸੀ। ਉਹ ਮੀਂਹ ਹੋਇਆ, ਪਤਾ ਨਹੀਂ ਕੀ ਚੱਕਰ ਪਿਆ, ਉਹ ਡਿੱਗ ਗਈ। ਸੋ ਚਲੋ ਗਾਈਆਂ ਦਾ ਬਚਾਅ ਹੋ ਗਿਆ। ਉਹ ਤੋਂ ਅੱਜ ਫਿਰ ਮੈਂ ਤਾਂ ਮੰਮੀ ਹੁਣੀ ਮੀਂਹ 'ਚ ਲੱਗੇ ਹੋਏ ਸੀ ਤੇ ਆਹ ਛਪੜਾ ਵਗੈਰਾ ਦੁਬਾਰਾ ਤੋਂ ਪਾਉਣ ਲੱਗੇ ਇਹਨੂੰ, ਮਤਲਬ ਉਹਨੂੰ ਹੱਟ ਵੀ ਕਹਿ ਸਕਦੇ ਆ, ਮਤਲਬ ਜਾਂ ਤਾਂ ਕਾਨਿਆਂ ਕੂਨਿਆਂ ਦਾ ਹੋ ਗਿਆ, ਸਲਵਾਰ ਦਾ ਹੋ ਗਿਆ, ਇਹਦਾ ਮਤਲਬ ਛਪੜਾ ਹੀ ਪੈਂਦਾ ਵਾ, ਜਾਂ ਕਹਿ ਦਈਏ ਇਹ ਮਤਲਬ ਛਪੜਾ ਹੀ ਕਹਿੰਦੇ ਅੱਵਲ ਤਾਂ ਸਾਡੇ ਛਪੜਾ ਹੀ ਕਹਿੰਦੇ, ਬਾਕੀ ਤੁਸੀਂ ਦੱਸੋ ਤੁਹਾਡੇ ਇੱਧਰ ਕੀ ਕਹਿੰਦੇ ਆ। ਤੇ ਉਹ ਸੈੱਟ ਕਰਦੇ ਪਏ ਸੀ। ਆਹ ਦੇਖੋ ਵੀ ਡੋਗੀ ਬੈਠਾ ਇੱਥੇ, ਹਾਂ ਉਹਨੂੰ ਮੀਂਹ ਲੱਗਦਾ ਹੋਣਾ। ਪਹਿਲਾਂ ਕੋਈ ਛਪੜਾ ਸੀ ਨਾ ਇੱਥੇ, ਕਈ ਜਾਨਵਰ ਇੱਥੇ ਥੱਲੇ ਆ ਕੇ ਬਹਿ ਜਾਂਦੇ ਸੀ ਜਦੋਂ ਅਸੀਂ ਗਾਈਆਂ ਅੰਦਰ ਕਰ ਦਿੰਦੇ ਸੀ, ਕਿਉਂਕਿ ਹਾਂ ਥੋੜੇ ਨੇੜੇ ਪਾ ਕੇ ਫਿਰ ਥੋੜਾ ਉੱਪਰ ਦਾ ਕੱਖ ਪਾ ਦੇਣਾ ਆਪਾਂ, ਤੇ ਬਾਕੀ ਉੱਪਰ ਤਰਪਾਲ ਪਾ ਦੇਣੀ, ਨਾਲੇ ਥੋੜਾ ਉੱਚਾ ਵੀ ਕਾਫੀ ਹੋ ਗਿਆ ਵਾ। ਤੇ ਦੂਜੀ ਗੱਲ ਹੈ, ਉੱਦਾਂ ਤਾਂ ਆਪਣੇ ਹੈਗਾ ਇੱਥੇ ਸ਼ੈੱਡ ਵੀ ਕਾਫੀ ਵੱਡੀ ਹੈ, ਤੁਸੀਂ ਦੇਖ ਲਈ ਆ। ਹਾਂ ਸ਼ੈੱਡ ਵੀ ਕਾਫੀ ਵੱਡੀ ਤੁਸੀਂ ਦੇਖ ਹੀ ਲਈ ਆ। ਉਹ ਇਹ ਹੁੰਦਾ ਕਿ ਥੋੜਾ ਧੁੱਪ ਧੁੱਪ ਕਰਕੇ ਨਾ ਠੰਡਾ 'ਚ ਬਾਹਰ ਕੱਢ ਦੇ ਦੀਆਂ ਗਾਵਾਂ ਤੇ ਵਧੀਆ ਹੁੰਦਾ ਵਾ। ਤੇ ਆਪਣੇ ਹਾਂ ਚਲੋ ਹੁਣ ਕੋਈ ਨਹੀਂ, ਅਜੇ ਤਾਂ ਨਹੀਂ ਪਾ ਹੋਣਾ ਕਿਉਂਕਿ ਮੀਂਹ ਹੁਣ ਕਾਫੀ ਪੈ ਰਿਹਾ ਵਾ। ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਵਾ ਤੇ ਮੇਰਾ ਵੀ ਤੁਸੀਂ ਹਾਲ ਦੇਖ ਸਕਦੇ ਆ, ਐਂ ਹੀ ਬੁਰਾ ਹਾਲ ਹੋਇਆ ਵਾ। ਤੇ ਉਹ ਵੀ ਜਲਦੀ ਜਲਦੀ ਸਗੋਂ ਗਾਵਾਂ ਬਚ ਗਈਆਂ ਤੇ ਗਾਵਾਂ ਬਚ ਗਈਆਂ, ਛਪੜਾ ਨਾ ਡਿੱਗਿਆ ਗਾਈਆਂ ਦੇ ਉੱਤੇ ਹੀ ਡਿੱਗਿਆ, ਉੱਦਾਂ ਬਚਾਅ ਹੋ ਗਿਆ ਗਾਈਆਂ ਦਾ, ਨੁਕਸਾਨ ਨਹੀਂ ਹੋਇਆ ਉਹਦਾ। ਤੇ ਫਿਰ ਆਪਾਂ ਜਲਦੀ ਜਲਦੀ ਫਿਰ ਇੱਦਾਂ ਥੋੜੀ ਸੈਟਿੰਗ ਜਿਹੀ ਕੀਤੀ। ਤੇ ਬਾਕੀ ਦੇਖਦੇ ਆ, ਟੀਨਾਂ ਹਜੇ ਇੱਥੇ ਤਾਂ ਨਹੀਂ ਸੀ ਬਾਹਰ ਪਾਈਆਂ, ਤੇ ਇੱਥੇ ਥੋੜਾ ਆਪਾਂ ਹੋਰ ਕੰਮ ਕਈ ਕਰਾਉਣੇ ਆ, ਤੇ ਆਪਣਾ ਉੱਧਰ ਨਵੇਂ ਘਰ ਦਾ ਕੰਮ ਕੰਪਲੀਟ ਕਰਨ ਤੋਂ ਬਾਅਦ ਚ ਦੇਖਾਂਗੇ ਇੱਥੇ ਕੀ ਕਰਨਾ ਵਾ। ਤੇ ਬਾਕੀ ਬਲੌਗ ਨਾਲ ਬਣੇ ਰਹੋ ਜੀ। ਤੇ ਹੁਣ ਮੈਂ ਥੋੜਾ ਕੰਮ ਕਰ ਲਵਾਂ, ਤੇ ਬਾਕੀ ਆਪਣਾ ਪਿਆਰ ਜ਼ਰੂਰ ਦਿਓ, ਬਲੌਗ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਚਲੋ ਚੱਲਦੇ ਹਾਂ ਜੀ। ਹਾਂਜੀ, ਹੁਣ ਟਾਈਮ ਲੱਗਾ ਤੁਹਾਡਾ, ਹੈਂ?
6 ਵੱਜ ਗਏ ਤਾਂ ਹੁਣ ਤੋੜਨ ਆ ਗਏ ਮੇਥੀ। ਇਹ ਕੀ ਟਾਈਮ ਹੋਇਆ ਹੈ?
That's my time.
ਮੇਥੀ ਤੋੜਨ ਆ ਗਏ 6 ਵਜੇ, ਦੇਖੋ ਜੀ ਹਾਲ।
ਹਾਂ, ਮੇਰੀ ਮਰਜ਼ੀ ਆ।
ਮਰਜ਼ੀ ਕਾਹਦਾ? ਇੰਨਾ ਟਾਈਮ ਹੋ ਗਿਆ ਦੇਖੋ ਹੈ।
ਕੀ ਗੱਲ? ਤੁਹਾਨੂੰ ਪ੍ਰੋਬਲਮ ਕੁਝ ਹੋਰ ਆ, ਮੈਨੂੰ ਪਤਾ ਆ।
ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਮੈਨੂੰ ਸਾਰਾ ਹੀ ਪਤਾ।
ਹੈ, ਸ਼ਾਮ ਹੋ ਗਈ, ਹਨੇਰਾ ਹੋ ਗਿਆ, ਉੱਪਰ ਬੱਦਲ ਦੇਖੋ ਕਿੰਨਾ ਜ਼ਿਆਦਾ, ਆਹ ਦੇਖੋ।
ਉਹ ਸਾਰੇ ਸਾਰੇ ਹਸਬੈਂਡ ਨੂੰ ਹੁੰਦੀ ਹੈ ਜਿਹੜੀ ਤੁਹਾਨੂੰ ਪ੍ਰੋਬਲਮ ਆ।
ਅੱਛਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਯੈਸ। ਸਾਰਿਆਂ ਨੂੰ ਹੁੰਦੀ। ਮਾੜਾ ਜਿਹਾ ਫੋਨ ਤੇ ਲੱਗ ਜਾਓ।
ਹਾਂ।
ਮੈਨੂੰ ਦੱਸਿਓ ਜਰਾ ਕਮੈਂਟ ਕਰਕੇ, ਸਾਰਿਆਂ ਨੂੰ ਹੁੰਦੀ ਆ ਨਾ? ਮਾੜਾ ਜਿਹਾ ਫੋਨ ਤੇ ਲੱਗ ਜਾਓ ਨਾਲ ਹੀ।
ਹਾਂ ਹਾਂ। ਲੋ ਜੀ ਗਾਇਸ, ਅੱਜ ਦਾ ਬਲੌਗ ਇੱਥੇ ਕਰਦੇ ਐਂਡ। I hope video ਵਧੀਆ ਲੱਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਬਾਕੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤੇ ਜਲਦੀ ਜਲਦੀ ਕੱਪੜੇ ਮੈਂ ਚੇਂਜ ਕੀਤੇ ਤੇ ਜੈਕਟ ਵਗੈਰਾ ਪਾਈ ਥੋੜੀ ਗਰਮ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗੀ। ਤੁਸੀਂ ਸੁਣ ਸਕਦੇ ਸ਼ਾਇਦ ਤੁਹਾਨੂੰ ਸੁਣਦੀ ਵੀ ਹੋਵੇ, ਮੀਂਹ ਦੀ ਬਹੁਤ ਜ਼ਿਆਦਾ ਆਵਾਜ਼ ਆ ਰਹੀ ਆ। ਤੇ ਅੱਜ ਦਾ ਬਲੌਗ ਪਤਾ ਨਹੀਂ ਲੱਗਾ ਕਿ ਛੋਟਾ ਬਣਾਇਆ ਕਿੱਦਾਂ ਵੀ, ਜਿੱਧਰ ਸਵੀਕਾਰ ਕਰਿਓ, ਠੀਕ ਆ ਜੀ। ਠੰਡ ਦੇ ਕਰਕੇ ਨਾ ਥੋੜੀ ਨਾ ਮਤਲਬ ਲਿਪਸਿੰਗ ਵੀ ਥੋੜੀ ਹੋ ਰਹੀ, ਥਥਲਾ ਰਹੀ ਆ ਤੇ ਹਲਕੀ ਠੰਡ ਲੱਗਦੀ। ਮੈਂ ਕਿਹਾ ਜਲਦੀ ਜਲਦੀ ਬਲੌਗ the and ਕਰ ਦਵਾਂ। ਤੇ ਲੋ ਜੀ, ਫਿਰ ਮਿਲਦੇ ਆ ਕੱਲ ਨੈਕਸਟ ਵਲੌਗ 'ਚ। ਬਾਕੀ ਦੇ ਮੂੰਹ 'ਚ ਤੁਸੀਂ ਦੇਖ ਰਹੇ ਨੇ ਕਿੰਨੀਆਂ ਭਾਫਾਂ ਜਿਹੀਆਂ ਨਿਕਲਦੀਆਂ, I hope ਦਿਖਦੀਆਂ ਹੋਣਗੀਆਂ। ਤੇ ਵਧੀਆ ਲੱਗਿਆ ਵੀਡੀਓ ਜਰੂਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਵੀਡੀਓ ਨੂੰ, ਠੀਕ ਆ ਜੀ। ਤੇ ਮਿਲਦੇ ਆ ਨੈਕਸਟ ਵਲੌਗ 'ਚ।